ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਫਰ ਦੇ ਰਹੇ ਹਾਂ, ਸਾਰੇ ਸੂਟਾਂ ਦੇ ਉੱਪਰ ਪੰਜ ਸੌ ਹਜ਼ਾਰ ਰੁਪਏ ਲੈਸ ਹੋਊਗਾ। ਜਿਵੇਂ ਕਿ ਇਹ ਸੂਟਾਂ ਦਾ ਪ੍ਰਾਈਸ ਘੱਟ ਹੋ ਗਿਆ, ਅਕਸਰ ਤੁਸੀਂ ਆਪਣੀ ਵੀਡੀਓ ਦੇ ਵਿੱਚੋਂ ਦੇਖਦੇ ਹੁੰਦੇ ਸੀ ਪ੍ਰਾਈਸ। ਸੋ ਇਹ ਆਪਾਂ ਸਪੈਸ਼ਲ ਅੱਜ ਇਹਨਾਂ ਦਾ ਪ੍ਰਾਈਸ ਘੱਟ ਕੀਤਾ ਜੀ। ਰਾਜਾ ਰਾਣੀ ਵਾਲੇ ਵਿੱਚ ਕਲਰ ਕਾਫੀ ਮਿਲ ਜਾਣਗੇ। ਬਾਕੀ ਤੁਸੀਂ ਹੋਰ ਵੀ ਕਲਰ ਐਡ ਔਨ ਦੇਖਣੇ ਹੋਣ ਤਾਂ WhatsApp ਤੇ ਮੈਸੇਜ ਕਰਕੇ ਤੁਸੀਂ ਇਹਨਾਂ ਦੇ ਕਲਰ ਜਿਹੜੀ ਆਪਸ਼ਨ ਦੇਖ ਸਕਦੇ ਹੋ। ਇਹਨਾਂ ਨੂੰ ਦੁਪੱਟੇ ਨਹੀਂ ਹੈਗੇ, ਵਿਦਆਊਟ ਦੁਪੱਟੇ ਆ। ਦੁਪੱਟੇ ਤੁਸੀਂ ਐਕਸਟਰਾ ਤੋਂ ਲੇਸਸ ਲਾ ਕੇ ਰੈਡੀ ਔਨ ਕਰਵਾ ਸਕਦੇ ਹੋ, ਕਿਉਂਕਿ ਇਹ ਸਿਰਫ ਢਾਈ ਮੀਟਰ ਸ਼ਰਟ ਹੋਏਗੀ ਤੇ ਢਾਈ ਮੀਟਰ ਹੀ ਇਹਦੇ ਨਾਲ ਸਲਵਾਰ ਕੀਤੀ ਹੋਈ ਆ। ਜਿਹੜਾ ਤੁਸੀਂ ਡਿਜ਼ਾਈਨ ਰੈਡੀ ਕਰਵਾਉਣਾ ਹੁੰਦਾ, ਤੁਸੀਂ WhatsApp ਤੇ ਭੇਜ ਦਿਆ ਕਰੋ। ਔਰ ਇਹ ਵਾਲੇ ਪ੍ਰਿੰਟ ਬਣੇ ਹੋਏ ਨੇ, ਇਹ ਸਿਮਿਲਰ ਜਿਹੇ ਸੂਟ ਹੁੰਦੇ ਨੇ, ਬਟ ਇਹਦੇ ਵਿੱਚ ਫਲਾਵਰ ਪ੍ਰਿੰਟ ਆਉਂਦੇ ਨੇ ਔਰ ਇਹਨਾਂ ਦੇ ਨਾਲ ਦੁਪੱਟੇ ਐਡ ਔਨ ਕੀਤੇ ਹੋਏ। ਸਲਵਾਰ ਇਸੇ ਤਰ੍ਹਾਂ ਪਲੇਨ ਆਊਗੀ ਔਰ ਸ਼ਰਟ ਦੇ ਫਰੰਟ ਤੇ ਸਿਰਫ ਵਰਕ ਆਊਗਾ। ਇਹ ਬੁਟੀਕ ਸੂਟ ਰੈਡੀ ਹੋਏ ਜੀ, ਇਹਨਾਂ ਦੇ ਵਿੱਚ ਕਾਫੀ ਕਲਰ ਰੈਡੀ ਹੋਏ ਨੇ। ਜਿਹੜਾ ਪਸੰਦ ਆਉਂਦਾ, ਸਕਰੀਨਸ਼ਾਟ ਤੇ ਤੁਸੀਂ ਮੈਨੂੰ ਭੇਜ ਸਕਦੇ ਹੋ। ਵੈਲਵਟ ਦੇ ਸੂਟ ਆਉਣੇ ਸਟਾਰਟ ਹੋ ਗਏ ਨੇ ਔਰ ਪਿਓਰ ਵੈਲਵਟ ਦੇ ਵਿੱਚ ਆਏ ਨੇ। ਸਾਰੇ ਡਿਜ਼ਾਈਨਰ ਸੂਟਸ ਹੋ ਗਏ ਜਾਂ ਹੈਂਡ ਵਰਕ ਦੇ ਸੂਟ, ਸਾਰੇ ਰੈਡੀ ਹੋ ਰਹੇ ਨੇ। ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰ ਸਕਦੇ ਹੋ।